ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂ, ਮੌਸਮ ਤਾਂ ਤੁਸੀਂ ਬਾਹਰ ਤੁਹਾਨੂੰ ਪਤਾ ਹੀ ਹੈ ਕਿ ਕਿਹੋ ਜਿਹਾ ਆ। ਅੱਜ ਫਿਰ ਧੁੰਦ ਪੈ ਗਈ ਆ। ਅਸੀਂ ਤੁਹਾਨੂੰ ਅਜਿਹੇ ਮੌਸਮ ਦੇ ਨਾਲ ਢੁਕਵੀਂ ਬਿਲਕੁਲ ਹਾਲੋਂ ਦੀ ਸਬਜ਼ੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ। ਇਹ ਆਪਾਂ ਨੇ ਨਾ ਆਪਣੇ ਖੇਤ ਦੇ ਵਿੱਚੋਂ ਹਾਲੋਂ ਲੈ ਕੇ ਆਂਦੀ ਹੈ ਤੇ ਉਸ ਨੂੰ ਸਵਾਰ ਕੇ ਚੰਗੀ ਤਰ੍ਹਾਂ ਧੋ ਕੇ, ਸੁਕਾ ਕੇ ਤੇ ਉਸ ਤੋਂ ਬਾਅਦ ਸਾਗ ਦੀ ਤਰ੍ਹਾਂ ਹੁਣ ਇਹਨੂੰ ਕੱਟ ਰਹੇ ਹਾਂ। ਇਹ ਇੱਕ ਬਹੁਤ ਗਰਮ ਤਸੀਰ ਵਾਲੀ ਸਬਜ਼ੀ ਆ, ਜਿਹੜੀ ਲਗਭਗ ਆਪਣੇ ਅੱਜ ਕੱਲ੍ਹ ਸਿਆਲ ਦੀ ਰੁੱਤ ਵਿੱਚ ਪੰਜਾਬ ਵਿੱਚ ਅਵੇਲੇਬਲ ਹੋ ਜਾਂਦੀ ਹੈ। ਹਾਂਜੀ ਹਾਂ। ਤੇ ਆਪਾਂ ਇਹ ਕੱਟ ਦਿੱਤੀ ਆ ਸਾਰੀ ਤੇ ਹੁਣ ਆਪਾਂ ਕਿਚਨ ਵਿੱਚ ਆ ਗਏ ਆ ਤੇ ਕਿਚਨ ਵਿੱਚ ਆ ਕੇ ਆਪਾਂ ਨੇ ਇਹ ਤੇਲ ਆਪਣਾ ਗਰਮ ਹੋ ਗਿਆ ਹੈ ਸਰ੍ਹੋਂ ਦਾ ਤੇ ਉਹਦੇ ਵਿੱਚ ਆਪਾਂ ਨੇ ਪਿਆਜ਼ ਪਾ ਦਿੱਤਾ। ਤੇ ਆਪਾਂ ਹੁਣ ਇਹਦੇ ਵਿੱਚ ਹੀ ਨਾ ਮਟਰ ਪਾ ਦੇਵਾਂਗੇ ਤਾਂ ਕਿ ਜਿਹੜੇ ਮਟਰ ਆ ਇਹ ਥੋੜ੍ਹੇ ਜਿਹੇ ਸੌਫਟ ਹੋ ਜਾਣ। ਕੁਛ ਮਿੰਟਾਂ ਲਈ ਆਪਾਂ ਇਹਨੂੰ ਭੁੰਨਾਂਗੇ। ਤੇ ਆਪਾਂ ਨੇ ਹਰੀ ਮਿਰਚ ਪਾਤੀ ਹੈ ਤੇ ਨਮਕ ਪਾਇਆ ਆਪਾਂ ਨੇ। ਤੇ ਆਪਾਂ ਨੇ ਇਹਨੂੰ ਉੱਪਰੋਂ ਢੱਕ ਦਿੱਤਾ ਸਵਾਰ ਕੇ। ਤੇ ਕੁਝ ਸਮੇਂ ਬਾਅਦ ਇਹ ਦੇਖੋ, ਇਹ ਸਾਰਾ ਕੁਝ ਤਿਆਰ ਹੋ ਗਿਆ ਆਪਣਾ ਤੇ ਮਟਰ ਵੀ ਸੌਫਟ ਹੋ ਗਏ ਆ। ਤੇ ਹੁਣ ਨਾ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ ਤੇ ਮਸਾਲਾ ਪਾਵਾਂਗੇ ਤੇ ਦੇਗੀ ਮਿਰਚ ਪਾਵਾਂਗੇ। ਤੇ ਇਹਨੂੰ ਮਿਕਸ ਕਰ ਦਿੱਤਾ। ਤੇ ਇਸ ਤੋਂ ਬਾਅਦ ਨਾ ਆਪਾਂ ਇਹਦੇ ਵਿੱਚ ਇਹ ਆਲੂ ਆ, ਇਹ ਆਲੂ ਪਾਤੇ ਆ।
ਇਹਦੀ ਤਸੀਰ ਬਹੁਤ ਗਰਮ ਹੁੰਦੀ ਆ, ਤਾਂ ਕਰਕੇ ਥੋੜ੍ਹਾ ਬਹੁਤਾ ਸਮਾਨ ਇਹਦੇ ਵਿੱਚ ਮਟਰ, ਆਲੂ ਵਗੈਰਾ ਪਾ ਲੈਣਾ ਚਾਹੀਦਾ। ਤੇ ਇਹ ਹਾਲੋਂ ਆ ਪਿਓਰ, ਜਿਹਨੂੰ ਆਪਾਂ ਸਾਗ ਦੀ ਤਰ੍ਹਾਂ ਕੱਟਿਆ ਸੀ ਤੇ ਹੁਣ ਆਪਾਂ ਨੇ ਉਹ ਪਾਤੀ ਆ ਵਿੱਚ। ਤੇ ਇਹਨੂੰ ਆਪਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਰਲਾ ਕੇ। ਤੇ ਕੁਝ ਸਮੇਂ ਲਈ ਇਹਨੂੰ ਸੇਕ ਲਵਾਵਾਂਗੇ ਉੱਪਰੋਂ ਢੱਕ ਕੇ। ਤੇ ਲਓ ਜੀ, ਇਹ ਗਰਮਾ ਗਰਮ ਸਬਜ਼ੀ ਬਣ ਕੇ ਤਿਆਰ ਹੋ ਗਈ ਆ ਹਾਲੋਂ ਦੀ। ਤੁਸੀਂ ਵੀ ਇਹਨੂੰ ਬਣਾਓ ਇਹ ਠੰਡ ਦੇ ਮੌਸਮ ਦੇ ਵਿੱਚ ਅਤੇ ਖਾਓ ਅਤੇ ਇੰਜੋਏ ਕਰੋ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ।